2018 ਚ ਅਸੀਂ ਦੀਪਕ ਮਨਮੋਹਨ ਹੋਣਾਂ ਦੀ ਅਗਵਾਈ ਚ ਛੇਵੀਂ ਵਰਲਡ ਪੰਜਾਬੀ ਕਾਨਫਰੰਸ ਕੀਤੀ ਔਰ ਉਹਦੇ ਚ ਇਹ ਸੀ ਕਿ ਯੂਨੀਵਰਸਿਟੀਜ਼ ਦੇ ਵਾਈਸ ਚਾਂਸਲਰ ਸਾਹਿਬ, ਔਰ ਇਹ ਪਹਿਲੀ ਵਾਰ ਹੋਇਆ ਸੀ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੱਤਰ ਤੇ ਚੇਅਰਮੈਨ ਵੀ ਉਦੋਂ ਆਏ ਸੀ। ਉਹ ਕਿਉਂਕਿ ਅਸੀਂ ਆਮ ਤੌਰ ਤੇ ਵੇਖਦੇ ਹਾਂ ਕਿ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬਾਨ, ਪ੍ਰੋਫੈਸਰ ਸਾਹਿਬਾਨ ਸ਼ਾਮਲ ਹੁੰਦੇ ਨੇ, ਪਰ ਪੰਜਾਬ ਸਕੂਲ ਸਿੱਖਿਆ ਬੋਰਡ ਜਾਂ CBSE ਦੇ ਕੋਈ ਅਹੁਦੇਦਾਰ ਸ਼ਾਮਲ ਕਦੀ ਹੋਏ ਨਹੀਂ ਸੀ। ਉਹ ਤਾਂ ਕੀਤੇ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਕੋਲੇ 55-56 ਲੱਖ ਵਿਦਿਆਰਥੀ ਹੈ ਜਿਹੜਾ ਪੜ੍ਹਦਾ ਹੈ। ਯੂਨੀਵਰਸਿਟੀਆਂ 'ਚ ਤੇ ਕਾਲਜਾਂ 'ਚ ਤੇ ਉਹਦੇ ਤੋਂ ਅੱਧੇ ਵੀ ਨਹੀਂ ਪੜ੍ਹਦੇ, ਔਰ ਅਸੀਂ ਆਪਣੇ ਉਹ ਤੌਖਲੇ ਕਦੇ ਉਸ ਬੋਰਡ ਨਾਲ ਸਾਂਝੇ ਹੀ ਨਹੀਂ ਕੀਤੇ। ਉਦੋਂ ਇਹ ਹੋਇਆ ਔਰ ਕਈ ਤਰ੍ਹਾਂ ਦੀਆਂ ਗੱਲਾਂ ਹੋਈਆਂ ਔਰ ਅਖੀਰ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਸੱਦੇ ਗਏ। ਜਿਸ ਤਰ੍ਹਾਂ ਅੱਜ ਸੁਸ਼ੀਲ ਦੁਸਾਂਝ ਹੁਣੀ ਇਸ ਪ੍ਰੋਗਰਾਮ ਨੂੰ ਕੰਡਕਟ ਕਰ ਰਹੇ ਨੇ, ਉਦੋਂ ਮੈਨੂੰ ਇਹ ਮੌਕਾ ਮਿਲਿਆ ਤੇ ਅਖੀਰ ਤੇ ਸਾਡੇ ਉਦੋਂ ਦੇ ਜੇਹੜੇ ਵਿੱਤ ਮੰਤਰੀ ਸੀਗੇ, ਉਹ ਬੋਲੇ। ਤੇ ਜਿਸ ਤਰ੍ਹਾਂ ਤੁਹਾਡੇ ਮਨਾਂ 'ਚ ਵਲਵਲੇ ਨੇ, ਤੁਹਾਡੇ ਮਨਾਂ 'ਚ ਗੁੱਸਾ ਦਿਸ ਰਿਹਾ, ਉਹ ਸਾਰਾ ਕੁਝ ਹੋਣ ਤੋਂ ਬਾਅਦ ਜਦੋਂ ਮਨਪ੍ਰੀਤ ਬਾਦਲ ਹੁਣੀ ਬੋਲੇ ਤੇ ਉਹ ਲੋਕ ਤਵੱਕੋ ਕਰਦੇ ਸੀ ਵੀ ਉਹ ਕੁਝ ਦੱਸਣਗੇ, ਜੋ ਕੁਝ ਅਸੀਂ ਆਪਣਾ ਸਾਰਾ ਕੁਝ 3 ਦਿਨਾਂ ਦਾ ਖੰਗਾਲ ਕੇ ਪੰਜਾਬੀ ਬਾਰੇ ਕਿਹਾ, ਕੁਝ ਸਾਨੂੰ ਕਹਿਣਗੇ। ਤੇ ਉਹ ਕਹਿੰਦੇ ਵੀ ਪੰਜਾਬ ਬਾਰੇ ਗੱਲ ਕਰਕੇ, ਕਈ ਤਰ੍ਹਾਂ ਦੀਆਂ ਗੱਲਾਂ ਕਰਕੇ, ਉਹ ਉਰਦੂ ਦੇ ਸ਼ੇਅਰ ਵੀ ਵਧੀਆ ਬੋਲ ਲੈਂਦੇ ਨੇ। ਉਹ ਕਹਿੰਦੇ ਵੀ ਮੈਨੂੰ ਲੱਗਦਾ ਹੈ ਕਿ ਸਾਡੇ ਨਾਲ, ਪੰਜਾਬ ਨਾਲ ਰੱਬ ਰੁੱਸ ਗਿਆ ਤੇ ਆਓ ਦੁਆ ਕਰੀਏ ਰੱਬ ਮੰਨ ਜੇ। ਉਸ ਤੋਂ ਬਾਅਦ ਮੈਂ ਧੰਨਵਾਦ ਵਾਸਤੇ ਹੰਸਪਾਲ ਜੀ ਨੂੰ ਬੁਲਾਉਣਾ ਸੀ। ਮੈਂ ਕਿਹਾ ਜੀ ਮੈਨੂੰ ਲੱਗਦਾ ਹੈ ਕਿ ਇਹ ਪੰਜਾਬੀ ਕਾਨਫਰੰਸ ਵਾਲਿਆਂ ਨੂੰ ਕੋਈ ਗਲਤੀ ਲੱਗ ਗਈ ਏ, ਰੱਬ ਰੁੱਸ ਜੇ ਜਾਂ ਅਖੰਡ ਪਾਠ ਕਰਾ ਲੈਂਦੇ ਜਾਂ ਗਰੁੜ ਪੁਰਾਣ ਦਾ ਕੁਝ ਕਰਾ ਲੈਂਦੇ, ਇਹ ਚਰਚਾ ਕਿਉਂ ਕਰਾਉਣੀ ਸੀ? ਔਰ ਉਸੇ ਤਰ੍ਹਾਂ ਹੀ ਜਦੋਂ ਇਹ ਅੱਜ ਦੋਵੇਂ ਗੱਲਾਂ ਸੁਣੀ ਦੀਆਂ ਤੇ ਇੱਕ ਵਾਰ ਤੇ ਆਉਂਦਾ ਵੀ ਇਹ ਕਾਨਫਰੰਸ ਕਰਾਉਣ ਦੀ ਲੋੜ ਹੀ ਨਹੀਂ ਸੀ, ਸਾਰਾ ਕੁਝ ਹੀ ਠੀਕ ਹੈ। ਜਦੋਂ ਮੱਖਣ ਕੋਹਾੜ ਹੋਣਾਂ ਨੂੰ ਸੁਣੀਦਾ ਤੇ ਉਦੋਂ ਇਹ ਲੱਗਦਾ ਵੀ ਇਹ ਕਾਨਫਰੰਸ ਕਰਾਉਣ ਦੀ ਵੀ ਲੋੜ ਨਹੀਂ ਸੀ, ਛੇਤੀ ਛੇਤੀ ਸ਼ਹੀਦੀਆਂ ਪਾ ਦੇਣੀਆਂ ਚਾਹੀਦੀਆਂ ਨੇ ਵੀ ਕੁਛ ਨਾ ਕੁਛ ਮਿਲ ਜੇ। ਸੋ ਇਹਨਾਂ ਦੋਵਾਂ ਦੇ ਵਿੱਚ ਜਿਵੇਂ ਥੋੜ੍ਹਾ ਜਿਹਾ ਪੁਰੀ ਸਾਹਿਬ ਬੋਲੇ ਨੇ ਜਾਂ ਜੋ ਡਾਕਟਰ ਮਨਜਿੰਦਰ ਸਿੰਘ ਹੋਣਾਂ ਨੇ ਕਿਹਾ ਕਿ ਅਸੀਂ ਖੁਦ ਕੀ ਹਾਂ, ਅਸੀਂ ਇਹ ਤੇ ਝੱਟ ਕਹਿ ਦਿੰਦੇ ਹਾਂ ਕਿ 47 ਚ ਇੰਨੇ ਉਹਨਾਂ ਨੇ ਮਾਰਤੇ, ਜਿਹੜੇ ਅਸੀਂ ਮਾਰੇ ਉਹਦੇ ਬਾਰੇ ਅਸੀਂ ਗੱਲ ਨਹੀਂ ਕਰਦੇ। ਸੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਵਲਵਲੇ ਵੀ ਇੱਕ ਥਾਂ ਤੇ, ਉਹਨਾਂ ਨੂੰ ਅਸੀਂ ਇੱਥੇ ਮੁੱਖ ਵਕਤਾ ਤੌਰ ਤੇ ਬੁਲਾਇਆ, ਸੁਣਿਆ, ਉਹਨਾਂ ਦਾ ਇੱਕ ਆਪਣਾ ਵਿਚਾਰ ਹੈ, ਅਸੀਂ ਉਹਦੇ ਨਾਲ ਸਹਿਮਤ ਹੋ ਸਕਦੇ ਹਾਂ, ਉਹਦੇ ਵਿਰੋਧ 'ਚ ਹੋ ਸਕਦੇ ਹਾਂ, ਪਰ ਇੱਕ ਗੱਲਬਾਤ ਦਾ ਮਿਆਰ, ਗੱਲਬਾਤ ਦਾ ਢੰਗ ਇੱਕ ਸੂਝਵਾਨ ਤਰ੍ਹਾਂ ਔਰ ਇਸ ਗੱਲ ਚੋਂ ਨਿਕਲਣਾ ਕਿਵੇਂ ਆ, ਉਹਦੇ ਬਾਰੇ ਵੀ ਵਿਚਾਰ ਕਰਨਾ ਚਾਹੀਦਾ ਹੈ। ਜੀ, ਮੈਂ ਇਸ ਤੋਂ ਬਾਅਦ ਮੈਂ ਆਪਣੀ ਉਸ ਸੰਵਿਧਾਨ ਤੇ ਆਉਣਾ।